ਅਗਲੀ ਗੱਲਬਾਤ ਬਾਅਦ ਚੋਂ ਦਿਖਾਉਂਦੇ ਹਾਂ, ਦਰਸ਼ਨ ਕਰਵਾਉਂਦੇ ਹਾਂ।
ਹਾਂ, ਤੇ ਖਾਣਾ ਕੀ ਆ ਹੁਣ?
ਕੁਲਚਾ।
ਵਾਓ, ਅੰਮ੍ਰਿਤਸਰੀ ਕੁਲਚਾ। ਹਾਂਜੀ, ਅੱਜ ਅਸੀਂ ਚੱਲੇ ਆ ਜੀ ਦਰਬਾਰ ਸਾਹਿਬ ਮੱਥਾ ਟੇਕਣ ਤੇ ਕਾਕੇ ਹੋਣੀ ਪਏ ਆ ਤੇ ਅੰਮ੍ਰਿਤ ਬੈਠਾ। ਅੰਮ੍ਰਿਤ, ਸੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਜੀ ਸਾਰਿਆਂ ਨੂੰ। ਸਾਹਿਬ ਮੱਥਾ ਟੇਕਣ ਚੱਲੇ ਆ ਤੇ ਆ ਜਾਓ ਫਿਰ ਚੱਲੀਏ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ। ਵੀ ਕਿੱਥੇ ਆ, ਹਜੇ ਤਾਂ ਅਸੀਂ ਕਰਤਾਰਪੁਰ ਕੋਲ ਹੀ ਫਿਰਦੇ ਆ। ਇਹਨਾਂ ਨੇ ਆਹ ਮੂਰਤੀਆਂ ਬਣਾਈਆਂ, ਜਿਹੜੇ ਹਿਸਾਬ ਨਾਲ ਇਹਨਾਂ ਦੀਆਂ ਮੂਰਤੀਆਂ ਆ, ਇਹ ਤਾਂ ਬੱਚੇ ਡਰਾ ਦੇਣਗੇ ਲੋਕਾਂ ਦੇ। ਵੈਸੇ ਚਲੋ ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਪਰ ਆਹ ਦੇਖੋ, ਨਿਆਣੇ ਡਰਾ ਦੇਣਗੇ ਇਹ ਤਾਂ। ਮਾਰਦਾ ਪਿਆਰਾ ਬੜਾ ਲੱਗਦਾ, ਪਰ ਹੈ ਚਾਹੇ ਗਲਤ ਆ, ਚੱਲ ਥੋੜਾ ਜਿਹਾ ਇੰਨਾ ਕੁ ਤਾਂ ਜਾਇਜ਼ ਆ। ਜਵਾਕ ਬਹੁਤ ਪਿਆਰਾ। ਆਹ ਦੇਖ ਲਓ, ਹਜੇ ਬਾਟ ਏਡੀ ਕੋਈ ਜ਼ਿਆਦਾ ਦੂਰ ਵੀ ਹੈ ਨਹੀਂ, ਅਸੀਂ ਪਹੁੰਚੇ ਬਿਆਸ ਨਕੋਦਰ ਤੋਂ ਚੱਲ ਕੇ। ਤੇ ਆਹ ਦੇਖ ਲਓ, ਦਾਦੀ ਦੇ ਨਾਲ ਪੰਗੇ ਲੈਂਦੇ। ਦਾਦੀ ਨੂੰ ਇਹਨਾਂ ਨੇ ਸਾਈਡ ਤੇ ਲਾਇਆ ਤੇ ਆਪ ਸੁੱਤੇ ਪਏ ਦਾਦੀ ਦੀ ਗੋਦੀ 'ਚ। ਓਏ ਬੰਦੇ ਬਣੋ। ਹਾਂ, ਦਾਦੀ ਸਰਾਣੇ ਸਰੂਣੇ ਲਿਆ ਕੇ ਆਈ ਤੇ ਦਾਦੀ ਦੇ ਨਾਲ ਬੈਠੇ ਮਸਤ। ਆਪਾਂ ਪਹੁੰਚ ਗਏ ਜੀ ਗੋਲਡਨ ਗੇਟ ਤੇ ਇੱਥੋਂ ਮੱਥਾ ਟੇਕ ਕੇ ਯਾਤਰਾ ਦੀ ਸ਼ੁਰੂਆਤ ਕਰਾਂਗੇ। ਹਾਂਜੀ ਵੀ ਕਾਕਿਓ, ਕਿੱਥੇ ਆ ਗਏ ਆਪਾਂ?
ਭਰਾਵਾਂ ਦੇ ਢਾਬੇ ਤੇ ਖਾਣ। ਅਸੀਂ ਅਗਲੀ ਗੱਲਬਾਤ ਬਾਅਦ ਚੋਂ ਦਿਖਾਉਂਦੇ ਹਾਂ, ਦਰਸ਼ਨ ਕਰਵਾਉਂਦੇ ਹਾਂ।
ਹਾਂ, ਤੇ ਖਾਣਾ ਕੀ ਆ ਹੁਣ?
ਕੁਲਚਾ।
ਵਾਓ, ਅੰਮ੍ਰਿਤਸਰੀ ਕੁਲਚਾ। ਹਾਂਜੀ ਆਪਾਂ?
ਅੰਮ੍ਰਿਤਸਰ ਕੁਲਚਾ।
ਆਪਾਂ ਜੀ?
ਦੂਸਰੀ।
ਹਾਂ, ਉਹ ਇਦਾਂ ਕਰੀ ਜਿਹੜਾ ਇਦਾਂ ਕਰਦਾ ਹੁੰਦਾ। ਹਾਂ, ਹੈਲੋ ਅੰਮ੍ਰਿਤ। ਇੱਧਰ ਆ ਜਾ। ਅਸੀਂ ਆਟੋ 'ਚ। ਆਟੋ ਵਾਲਾ ਵੀ ਵੀਰ ਪਤਾ ਨਹੀਂ ਕਿੱਧਰ ਦੀ ਗਲੀਆਂ 'ਚੋਂ ਘੁੰਮ ਘੁਮਾ ਕੇ ਲਗਿਆ, ਪਰ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ। ਆਟੋ 'ਚੋਂ ਉਤਰੇ ਆਪਾਂ ਦਰਬਾਰ ਸਾਹਿਬ ਜਾਣ ਵਾਸਤੇ ਤੇ ਸਿਰਾਂ ਤੇ ਬੰਨ੍ਹ ਲਿਆ ਰੁਮਾਲ ਤੇ ਅੱਗੇ ਆਪਾਂ ਚੱਲੇ, ਸਿਰ ਝੁਕਾਇਆ ਤੇ ਅੱਗੇ ਆਪਾਂ ਜੋੜਾ ਘਰ ਵਾਲੀ ਸਾਈਡ ਨੂੰ ਚੱਲੇ ਆਂ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ 'ਚ ਆਪਾਂ ਅੰਦਰ ਐਂਟਰ ਕੀਤੇ ਤੇ ਮੱਥਾ ਟੇਕਿਆ ਦਰਬਾਰ ਸਾਹਿਬ ਅੰਦਰ। ਕਰੋ ਜੀ ਦਰਸ਼ਨ। ਵਿਸਾਖੀ ਕਰਕੇ ਸੰਗਤ ਬਹੁਤ ਜ਼ਿਆਦਾ ਜੀ, ਦੂਰਾਂ ਦੂਰਾਂ ਤੋਂ ਪਹੁੰਚੀ ਹੋਈ ਆ ਸੰਗਤ। ਤੇ ਜ਼ਿਆਦੀਆਂ ਆਪਾਂ ਵੀਡੀਓ ਨਹੀਂ ਬਣਾਈਆਂ ਹੈਗੀਆਂ ਅੰਦਰ ਗੁਰੂ ਘਰ ਦਰਸ਼ਨ ਦੀਆਂ। ਮੱਥਾ ਟੇਕਿਆ, ਇਸ਼ਨਾਨ ਕੀਤਾ। ਤੇ ਆਹ ਦੇਖੋ ਜੀ, ਮੱਥਾ ਟੇਕਣ ਵਾਸਤੇ ਲਾਈਨ ਬਹੁਤ ਦੂਰ ਤੱਕ ਲੰਬੀ ਲਾਈਨ ਆ। ਆਹ ਦੇਖੋ ਇੱਧਰ ਤੱਕ ਘੱਟ ਤੋਂ ਘੱਟ 5 ਤੋਂ 6 ਘੰਟੇ ਲੱਗਦੇ ਜੀ ਮੱਥਾ ਟੇਕਣ ਲਈ। ਆਪਾਂ ਵੀ ਬਾਹਰੋਂ ਹੀ ਦਰਸ਼ਨ ਕੀਤੇ ਆ, ਅੰਦਰ ਨਹੀਂ ਗਏ। ਫੇਰ ਆ ਜਾਂਗੇ ਕਿਸੇ ਦਿਨ ਤੜਕੇ। ਬਾਅਦ ਵਿੱਚ ਆਪਾਂ ਗਏ ਬਾਬਾ ਦੀਪ ਸਿੰਘ ਦੇ ਜੀ, ਉੱਥੇ ਸ਼ਹੀਦਾਂ ਸਿੰਘਾਂ ਦੇ ਮੱਥਾ ਟੇਕਿਆ, ਦਰਸ਼ਨ ਕੀਤੇ।
ਤੇ ਮਨ ਨੂੰ ਸ਼ਾਂਤੀ ਮਿਲੀ। ਸ਼ਾਂਤੀ ਗੁਰੂ ਘਰ ਕਿਸੇ 'ਚ ਵੀ ਚੱਲ ਜਾਓ, ਹਰੇਕ ਜਗ੍ਹਾ ਤੇ ਮਨ ਨੂੰ ਸ਼ਾਂਤੀ ਮਿਲਦੀ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਫਿਰ ਆਪਾਂ ਵਾਪਸ ਆਏ ਤੇ ਆਪਾਂ ਨੂੰ ਰਸਤੇ 'ਚ ਜਹਾਜ਼ ਹੁਣੀ ਇਹ ਹਮੇਸ਼ਾ ਅੰਮ੍ਰਿਤਸਰ ਤੋਂ ਆਉਂਦਿਆਂ ਨੂੰ ਮਿਲਦੇ ਆ। ਤੇ ਜਲੰਧਰ ਆਏ ਤੇ ਰਾਮਾ ਮੰਡੀ ਦੇ ਥੱਲੇ ਆ ਕੋਈ ਨਾ ਕੋਈ ਫਸਾਦ ਪਿਆ ਹੋਇਆ ਸੀ। ਰਾਮਾ ਮੰਡੀ ਦੇ ਥੱਲੇ ਫਸਾਦ ਇਹੋ ਜਿਹਾ ਪਿਆ ਕਿ ਇੱਟਾਂ ਰੱਖੀਆਂ ਕਿ ਪ੍ਰੈਸ ਰਿਪੋਰਟਰ ਦੀ ਸੁਣੀ ਨਹੀਂ ਜਾ ਰਹੀ ਸੀ, ਪੂਰਾ ਜ਼ਿਆਦਾ ਜਾਮ ਲੱਗਿਆ ਸੀ। ਘੁੰਮ ਘੁਮਾ ਕੇ ਤੇ 6:30, 6:45 ਵੱਜ ਗਏ ਤੇ ਘਰੇ ਆ ਗਏ ਆ। ਟਾਇਰਡ ਹੋ ਗਏ ਥੋੜ੍ਹਾ ਜਿਹਾ ਜ਼ਿਆਦਾ, ਪਰ ਦਰਸ਼ਨ ਵਧੀਆ ਹੋ ਗਏ ਆ। ਤੇ ਹੁਣ ਸਮਾਪਤੀ ਆ ਫਿਰ। ਸਤਿ ਸ੍ਰੀ ਅਕਾਲ। ਜੇ ਵੀਡੀਓ ਠੀਕ ਲੱਗੀ, ਚੰਗੀ ਲੱਗੀ, ਦੱਸਿਓ ਜਰੂਰ, ਲਾਈਕ, ਸ਼ੇਅਰ, ਕਮੈਂਟ। ਹੋਰ ਕੀ ਕੀ ਕਰਨਾ ਹੁੰਦਾ? ਪਹਿਲਾਂ ਦੱਸ, ਹੋਰ ਕੀ ਕੀ ਕਰਨਾ ਹੁੰਦਾ? Like, share, comment.
Like, share, comment.
Subscribe.
Bye.
Bye.